ਐਕਸਟਰਾ ਮੈਰਿਟਲ ਅਫੇਅਰ ਦੇ ਚੱਲਦਿਆਂ ਸੜਕ ਦੇ ਉੱਤੇ ਕਾਫੀ ਹੰਗਾਮਾ ਹੋ ਜਾਂਦਾ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਸਰਪੰਚ ਦੀ ਘਰਵਾਲੀ, ਜਿਸ ਨੂੰ ਕਿ Thar ਦੇ ਵਿੱਚ ਕਿਸੇ ਹੋਰ ਬੰਦੇ ਦੇ ਨਾਲ ਫੜ ਲਿਆ ਜਾਂਦਾ ਹੈ ਤੇ ਇਸ ਤੋਂ ਬਾਅਦ ਦੇਖੋ ਬੰਦਾ ਕਿਵੇਂ ਜਨਾਨੀ ਦੀ ਮਾਰਕੁੱਟ ਕਰਦਾ ਨਜ਼ਰ ਆਉਂਦਾ, ਉਸ ਨੂੰ ਜ਼ੋਰਦਾਰ ਥੱਪੜ ਜੜ ਦਿੰਦਾ ਹੈ ਤੇ ਭਰੇ ਬਾਜ਼ਾਰ ਦੇ ਵਿੱਚ ਜੁੱਤੀ ਉਤਾਰ ਕੇ ਉਸਦੇ ਆਸ਼ਿਕ ਦਾ ਕੁਟਾਪਾ ਚਾੜਨਾ ਸ਼ੁਰੂ ਕਰ ਦਿੰਦਾ ਹੈ, ਜਿਸ ਤੋਂ ਬਾਅਦ ਉੱਥੇ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ। ਹਾਲਾਂਕਿ ਲੋਕਾਂ ਦੇ ਵੱਲੋਂ ਇਸ ਦੀ ਵੀਡੀਓ ਬਣਾ ਲਈ ਗਈ ਹੈ।
పోరా. ఓ ఏయ్ పో.
ਐਕਸਟਰਾ ਮੈਰਿਟਲ ਅਫੇਅਰ ਦੇ ਚੱਲਦਿਆਂ ਸੜਕ ਦੇ ਉੱਤੇ ਕਾਫੀ ਹੰਗਾਮਾ ਹੋ ਜਾਂਦਾ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਸਰਪੰਚ ਦੀ ਘਰਵਾਲੀ, ਜਿਸ ਨੂੰ ਕਿ Thar ਦੇ ਵਿੱਚ ਕਿਸੇ ਹੋਰ ਬੰਦੇ ਦੇ ਨਾਲ ਫੜ ਲਿਆ ਜਾਂਦਾ ਹੈ ਤੇ ਇਸ ਤੋਂ ਬਾਅਦ ਦੇਖੋ ਬੰਦਾ ਕਿਵੇਂ ਜਨਾਨੀ ਦੀ ਮਾਰਕੁੱਟ ਕਰਦਾ ਨਜ਼ਰ ਆਉਂਦਾ, ਉਸ ਨੂੰ ਜ਼ੋਰਦਾਰ ਥੱਪੜ ਜੜ ਦਿੰਦਾ ਹੈ ਤੇ ਭਰੇ ਬਾਜ਼ਾਰ ਦੇ ਵਿੱਚ ਜੁੱਤੀ ਉਤਾਰ ਕੇ ਉਸਦੇ ਆਸ਼ਿਕ ਦਾ ਕੁਟਾਪਾ ਚਾੜਨਾ ਸ਼ੁਰੂ ਕਰ ਦਿੰਦਾ ਹੈ, ਜਿਸ ਤੋਂ ਬਾਅਦ ਉੱਥੇ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ। ਹਾਲਾਂਕਿ ਲੋਕਾਂ ਦੇ ਵੱਲੋਂ ਇਸ ਦੀ ਵੀਡੀਓ ਬਣਾ ਲਈ ਗਈ ਹੈ।
పోరా. ఓ ఏయ్ పో.
ਐਕਸਟਰਾ ਮੈਰਿਟਲ ਅਫੇਅਰ ਦੇ ਚੱਲਦਿਆਂ ਸੜਕ ਦੇ ਉੱਤੇ ਕਾਫੀ ਹੰਗਾਮਾ ਹੋ ਜਾਂਦਾ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਸਰਪੰਚ ਦੀ ਘਰਵਾਲੀ, ਜਿਸ ਨੂੰ ਕਿ Thar ਦੇ ਵਿੱਚ ਕਿਸੇ ਹੋਰ ਬੰਦੇ ਦੇ ਨਾਲ ਫੜ ਲਿਆ ਜਾਂਦਾ ਹੈ ਤੇ ਇਸ ਤੋਂ ਬਾਅਦ ਦੇਖੋ ਬੰਦਾ ਕਿਵੇਂ ਜਨਾਨੀ ਦੀ ਮਾਰਕੁੱਟ ਕਰਦਾ ਨਜ਼ਰ ਆਉਂਦਾ, ਉਸ ਨੂੰ ਜ਼ੋਰਦਾਰ ਥੱਪੜ ਜੜ ਦਿੰਦਾ ਹੈ ਤੇ ਭਰੇ ਬਾਜ਼ਾਰ ਦੇ ਵਿੱਚ ਜੁੱਤੀ ਉਤਾਰ ਕੇ ਉਸਦੇ ਆਸ਼ਿਕ ਦਾ ਕੁਟਾਪਾ ਚਾੜਨਾ ਸ਼ੁਰੂ ਕਰ ਦਿੰਦਾ ਹੈ, ਜਿਸ ਤੋਂ ਬਾਅਦ ਉੱਥੇ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ। ਹਾਲਾਂਕਿ ਲੋਕਾਂ ਦੇ ਵੱਲੋਂ ਇਸ ਦੀ ਵੀਡੀਓ ਬਣਾ ਲਈ ਗਈ ਹੈ।
పోరా. ఓ ఏయ్ పో.
ਐਕਸਟਰਾ ਮੈਰੀਟਲ ਅਫੇਅਰ ਦੇ ਚੱਲਦਿਆਂ ਸੜਕ ਦੇ ਉੱਤੇ ਕਾਫੀ ਹੰਗਾਮਾ ਹੋ ਜਾਂਦਾ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਸਰਪੰਚ ਦੀ ਘਰਵਾਲੀ, ਜਿਸ ਨੂੰ ਕਿ Thar ਦੇ ਵਿੱਚ ਕਿਸੇ ਹੋਰ ਬੰਦੇ ਦੇ ਨਾਲ ਫੜ ਲਿਆ ਜਾਂਦਾ ਹੈ ਤੇ ਇਸ ਤੋਂ ਬਾਅਦ ਦੇਖੋ ਬੰਦਾ ਕਿਵੇਂ ਜਨਾਨੀ ਦੀ ਮਾਰਕੁੱਟ ਕਰਦਾ ਨਜ਼ਰ ਆਉਂਦਾ, ਉਸ ਨੂੰ ਜ਼ੋਰਦਾਰ ਥੱਪੜ ਜੜ ਦਿੰਦਾ ਹੈ ਤੇ ਭਰੇ ਬਾਜ਼ਾਰ ਦੇ ਵਿੱਚ ਜੁੱਤੀ ਉਤਾਰ ਕੇ ਉਸਦੇ ਆਸ਼ਿਕ ਦਾ ਕੁਟਾਪਾ ਚਾੜਨਾ ਸ਼ੁਰੂ ਕਰ ਦਿੰਦਾ ਹੈ, ਜਿਸ ਤੋਂ ਬਾਅਦ ਉੱਥੇ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ। ਹਾਲਾਂਕਿ ਲੋਕਾਂ ਦੇ ਵੱਲੋਂ ਇਸ ਦੀ ਵੀਡੀਓ ਬਣਾ ਲਈ ਗਈ ਹੈ।
పోరా. ఓ ఏయ్ పో.